ਇਹ ਤਸਵੀਰਾਂ jalandhar ਦੇ ਮਾਡਲ ਹਾਊਸ ਚੌਂਕ 'ਚ ਸਥਿਤ ਮਾਤਾ ਵੈਸ਼ਨੂ ਦੇਵੀ ਮੰਦਿਰ ਦੀਆਂ ਨੇ, ਜਿੱਥੇ ਲੋਕ ਸ਼ਾਮ ਸਵੇਰੇ ਆ ਕੇ ਸੁੱਖ ਸ਼ਾਂਤੀ ਲਈ ਆਰਾਧਨਾ ਕਰਦੇ ਨੇ। ਪਰ ਬੀਤੀ ਰਾਤ ਹੀ ਇਸ ਮੰਦਿਰ ਦੇ ਵਿੱਚ ਤਾਲੇ ਤੋੜ ਕੇ ਚੋਰ ਦਾਖਲ ਹੋ ਜਾਂਦੇ ਨੇ ਅਤੇ ਫਿਰ ਮੰਦਿਰ ਦੇ ਵਿੱਚ ਪਈ ਗੋਲਕ ਦੇ ਜਿੰਦੇ ਤੋੜ ਕੇ ਹਜ਼ਾਰਾਂ ਰੁਪਏ ਲੁੱਟਦੇ ਹਨ ਤੇ ਉੱਥੇ ਹੀ ਕੈਮਰੇ ਦਾ ਡੀਵੀਆਰ ਵੀ ਖੋਲ੍ਹ ਕੇ ਨਾਲ ਲੈ ਜਾਂਦੇ ਨੇ। ਇਹ ਘਟਨਾ ਬੀਤੀ ਰਾਤ ਕਰੀਬ ਸਾਢੇ ਨੌ ਵਜੇ ਦੀ ਦੱਸੀ ਜਾ ਰਹੀ ਹੈ, ਜਦੋਂ ਸਵੇਰੇ ਆ ਕੇ ਸ਼ਰਧਾਲੂਆਂ ਅਤੇ ਪੰਡਤ ਨੇ ਮੰਦਿਰ ਦਾ ਹਾਲ ਦੇਖਿਆ ਤਾਂ ਸਾਰਿਆਂ ਦੇ ਹੋਸ਼ ਫਾਕਤਾ ਹੋ ਗਏ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮੰਦਿਰ ਦੇ ਪੁਜਾਰੀ ਪ੍ਰਹਲਾਦ ਸ਼ਰਮਾ ਹੋਰਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ।
मेरा नाम जी पंडित प्रहलाद शर्मा।
ये कहाँ पर है मंदिर ये?
ये जी माता वैष्णो देवी मंदिर मॉडल हाउस चौक jalandhar में है। रात्रि को हम यहाँ से साढ़े नौ पर जो है मंदिर अदा करके गए हैं। जब सुबह आकर के खोला है तो हमने यहाँ पर देखा है कि डीवीआर उखड़ा हुआ है और सारी मंदिर की गोलकें उखड़ी हुई। अब जाने चोर कितने बजे आए हैं ये नहीं मालूम है, क्योंकि प्रूफ तो यहाँ कोई है ही नहीं है, सेटा वो चले गए।
अ, सुनने में है पहले भी इस मंदिर में कई बार चोरी हुई।
हाँ जी, देखो चार बार हो चुकी है जी।
चार बार, तीसरी चौथी बार,
चारों बार में अ, एक बार भी नहीं चोर पकड़े गए अपने।
नहीं जी, एक भी बार हाथ नहीं आया, कोई भी नहीं।
एक बार पकड़े गए बच्चे ही, एक एक बार बच्चे थे।
इस संबंधी आपने पुलिस में कंप्लेंट दे दी है?
हाँ जी, हाँ जी, दे दी है जी, कंप्लेन दे दी है।
कौन सा थाना पड़ता है?
थाना भार्गव कैंप, थाना भार्गव कैंप।
थाना भार्गव कैंप है जी।
करीब कितना का नुकसान हो गया आपके हिसाब से?
कोई अगर सोच लो जी कि तीस चालीस हजार का तो होगा ही।
ठीक है जी। कोई चांदी वगैरह कोई सोने
नहीं नहीं।
नहीं, चांदी वगैरह नहीं, पैसे पैसे ले गए सारे।
की ऐसा कुछ नहीं?
ਮੇਰਾ ਨਾਮ ਅਸ਼ਵਨੀ ਕੁਮਾਰ।
ਜੀ ਆਪਣਾ ਅ, ਕੀ ਮਾਮਲਾ ਕੀ ਹੈ ਸਰ ਸਰ
ਮਾਮਲਾ ਸਵੇਰੇ ਮੰਦਿਰ ਖੋਲ੍ਹਿਆ ਸਾਢੇ ਪੰਜ ਵਜੇ ਤੇ ਜਦੋਂ ਦੇਖਿਆ ਕਿ ਆਪਣਾ ਸਾਰੇ ਤਾਲੇ ਤੂਲੇ ਟੁੱਟੇ ਮੰਦਿਰ ਦੇ, ਬਾਬਾ ਬਾਲਕ ਨਾਥ ਵਾਲੇ ਪਾਸਿਓਂ ਮੰਦਿਰ ਚੋਂ ਵੜੇ ਆ।
ਠੀਕ ਹੈ ਜੀ। ਹੂੰ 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 ਹੂੰ
ਪਹਿਲਾਂ ਅਲਮਾਰੀਆਂ ਤੋੜੀਆਂ, ਅਲਮ- ਆਹ ਕੱਟ ਮਾਰੇ ਆ ਦਰਵਾਜ਼ਿਆਂ ਨੂੰ।
ਹੂੰ
ਕੱਟ ਮਾਰਨ ਤੋਂ ਬਾਅਦ ਅਲਮਾਰੀਆਂ ਖੋਲੀਆਂ, ਗੱਲੇ ਭੰਨੇ ਸਾਰੇ।
ਹੂੰ
ਹਾਂਜੀ, ਗੱਲੇ ਭੰਨਣ ਤੋਂ ਬਾਅਦ ਡੀਵੀਆਰ ਵੀ ਲੈ ਗਏ ਆ ਤੇ ਮੰਦਿਰ ਦਾ ਰੁਪਈਆ ਵੀ ਲੈ ਗਏ ਆ। ਮੰਦਿਰ ਦਾ ਰੁਪਈਆ ਹੈਗਾ ਬਾਊ ਜੀ ਬਤਾਲੀ ਤਰਤਾਲੀ ਹਜ਼ਾਰ ਰੁਪਈਆ ਵਾ।
ਹੂੰ ਪਹਿਲਾਂ ਵੀ ਕਦੀ ਇੱਦਾਂ ਚੋਰੀ ਹੋਈ ਸਰ ਇਸ ਮੰਦਰ?
ਤਿੰਨ ਵਾਰੀ ਪਹਿਲਾਂ ਚੋਰੀ ਹੋਈ ਪ੍ਰਭੂ ਜੀ।
ਤੇ ਪਹਿਲਾਂ ਜਿਹੜੀ ਇਹ ਚੋਰੀ ਹੋਈ ਆ, ਟਰੇਸ ਕੀਤਾ ਪੁਲਿਸ ਨੇ ਉਹ ਬੰਦੇ?
ਬੰਦੇ ਫੜੇ ਸੀਗੇ, ਬੰਦੇ ਪਹਿਲਾਂ ਤਿੰਨ ਫੜੇ ਸੀਗੇ, ਆਪ ਹੀ ਮੌਕੇ ਤੇ ਜਾ ਕੇ ਘਰੋਂ ਫੜ ਕੇ ਲਿਆਏ।
ਓਕੇ ਜੀ। ਹੂੰ ਠੀਕ ਹੈ ਜੀ।
ਉਹ ਨਿਆਣੇ ਸੀਗੇ, ਪਿੱਛੋਂ ਗਰਿੱਲਾਂ ਚੋਂ ਵੜ ਜਾਂਦੇ ਸੀਗੇ।
ਹੂੰ ਹੂੰ ਤੇ ਆਪਣਾ ਇਸ ਸੰਬੰਧੀ ਥਾਣੇ ਥਾਣੇ ਕੰਪਲੇਂਟ ਦੇ ਦਿੱਤੀ ਪੁਲਿਸ ਕੰਪਲੇਂਟ?
ਬਾਊ ਜੀ ਮੈਂ ਗਿਆ ਸੀ ਥਾਣੇ ਦੇ ਵਿੱਚ, ਪੁਲਿਸ ਨੇ ਉਸੇ ਵੇਲੇ ਗੱਲ ਸੁਣੀ ਹੈ, ਉਸੇ ਵੇਲੇ ਆ ਗਈ।
ਜੀ। ਹੂੰ
ਪੀਸੀਆਰ ਵਾਲੇ ਬੰਦੇ ਸੀਗੇ ਤੇ ਮੌਕੇ ਤੇ ਜਿਹੜੇ ਸਾਹਿਬ ਸੀਗੇ ਉਹ ਵੀ ਆਏ ਆ।
ਹੂੰ
ਉਹਨਾਂ ਨੇ ਐ ਸਾਰਾ ਅੰਦਰ ਜਾ ਕੇ ਚੈੱਕ ਕੀਤਾ ਵਾ।
ਚਲੋ ਸਰ, ਗੱਲ ਤਾਂ ਸੁਣੀਏ, ਕਿਤੇ ਨਾਲ ਹੀ ਬਿਲਕੁਲ ਮੰਦਰ ਨਾ- ਨਾਕਾ ਲੱਗਦਾ, ਡੇ ਨਾਈਟ ਨਾਕਾ, ਫਿਰ ਵੀ ਏਡੀ ਵਾਰ ਦਾ।
ਬਾਰਾਂ ਵਜੇ ਤੱਕ ਪੁਲਿਸ ਸੀਗੀ ਬਾਊ ਜੀ, ਬਾਰਾਂ ਵਜੇ ਤੱਕ ਪੁਲਿਸ ਸੀਗੀ, ਉਸ ਤੋਂ ਬਾਅਦ ਨਹੀਂ।
ਓਕੇ ਜੀ। ਪਰ ਕਿਵੇਂ ਲੱਗ ਰਿਹਾ ਮੇਨ ਰੋਡ ਦੇ ਉੱਪਰ ਜਿੱਦਾਂ ਤੇ ਇੱਦਾਂ ਵਾਰਦਾਤ ਹੋਣੀ?
ਮੇਨ ਰੋਡ ਤੇ ਬਾਊ ਜੀ ਤੁਹਾਡੇ ਆਮ ਸਾਹਮਣੇ ਹੀ ਆ ਸਾਰੇ ਪਾਸੇ ਆ। ਸਬਜ਼ੀ ਮੰਡੀ ਵੀ ਲੁੱਟਾਂ ਖੋਹਾਂ ਹੋਈ ਜਾਂਦੀਆਂ, ਕੋਈ ਬੰਦਾ ਸੇਫ ਹੀ ਹੈ ਨਹੀਂ।
ਗਰੀਬ ਵੀ ਮਰੀ ਜਾਂਦਾ, ਜਿਹਦੀ ਜੇਬ 'ਚ ਪੈਸੇ ਹੈ ਨਹੀਂ ਉਹਨੂੰ ਵੀ ਮਾਰੀ ਜਾਂਦੇ ਪਏ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਹੈ?
ਛੇ ਨੰਬਰ ਭਾਰਗੋ ਕੈਂਪ।
ਠੀਕ ਹੈ ਜੀ।
ਹਾਂਜੀ।
ਠੀਕ ਨਾਮ ਜੀ ਆਪਣਾ ਜੀ?
ਰਵੀ ਕੁਮਾਰ ਸਰ।
ਅ, ਸਰ, ਕੀ ਕੀ ਮਾਮਲਾ ਕੀ ਹੋਇਆ ਸਰ?
ਮਾਮਲਾ ਸਰ ਮਾਤਾ ਰਾਣੀ ਚੌਂਕ, ਉਹ ਮਾਤਾ ਰਾਣੀ ਚੌਂਕ ਮਾਡਲ ਹਾਊਸ ਦੇ ਵਿੱਚ ਹੀ ਹੋਇਆ ਜੀ।
ਜੀ।
ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਜੀ।
ਇਹ ਚੌਥੀ ਵਾਰ ਹੋ ਚੁੱਕਾ ਸਰ।
ਹੂੰ।
ਹਰ ਵਾਰ ਮੈंने ਕਿ ਚੋਰ ਚੋਰੀ ਕਰ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਵੱਲ ਤੋਂ ਸਾਨੂੰ ਬਹੁਤ, ਚਲੋ ਹਾਏ ਵਿਚਾਰੇ ਇੱਕ ਮਿੰਟ ਚ ਆ ਗਏ ਨੇ, ਲੇਕਿਨ ਜਿਹੜੀ ਕਾਰਵਾਈ ਹੈ ਉਹ ਨਹੀਂ ਹੋ ਰਹੀ।
ਜੀ।
ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋ ਗਏ ਨੇ। ਵੈਸਟ ਏਰੀਆ 'ਚ ਤਾਂ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ। ਇਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਮੰਦਰ, ਮਸਜਿਦ, ਗੁਰਦੁਆਰੇ ਕੁਝ ਨਹੀਂ ਬਖਸ਼ਿਆ ਜਾ ਰਿਹਾ। ਇਹ ਚੌਂਕ 'ਚ ਚੌਥੀ ਚੋਰੀ ਹੈ ਜੀ। ਸਾਡੇ ਮੰਦਰ ਤੋਂ ਛੱਡ ਕੇ ਚਾਰ ਚੋਰੀਆਂ ਪਹਿਲਾਂ ਵੀ ਹੋ ਚੁੱਕੀਆਂ ਇੱਥੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਕਿ- ਕਿਹੜੇ ਥਾਣੇ ਕੰਪਲੇਂਟ ਦਿੱਤੀ ਹੈ?
ਥਾਣਾ ਭਾਰਗੋ ਕੈਂਪ ਦਿੱਤੀ ਸਰ। ਏਐਸਆਈ ਵਿਜੇ ਕੁਮਾਰ ਸਵੇਰੇ ਆਏ ਸੀ, ਉਹ ਸਵੇਰੇ ਕਰਕੇ ਗਏ ਆਪਣੀ ਜੋ ਤਫਤੀਸ਼ ਉਹ ਕਰਕੇ ਗਏ ਨੇ।
ਠੀਕ ਹੈ ਜੀ।
ਹੁਣ ਉਹਨਾਂ ਨੇ ਫਿੰਗਰ ਪ੍ਰਿੰਟ ਵਾਲਾ ਬੁਲਾਇਆ, ਉਹ ਆਉਣਗੇ, ਗਿਆਰਾਂ ਵਜੇ ਦਾ ਟਾਈਮ ਹੈ ਸਰ ਦੱਸਦਾ, ਉਹ ਕਹਿੰਦੇ ਆ ਕੇ ਸਾਰੀ ਕਾਰਵਾਈ ਕਰਕੇ ਜਾਣਗੇ ਸਰ।
ਠੀਕ ਹੈ ਜੀ।
ਇਸ ਮੌਕੇ ਮੰਦਿਰ ਦੇ ਪੁਜਾਰੀ ਅਤੇ ਸ਼ਰਧਾਲੂਆਂ ਨੇ ਦੱਸਿਆ ਹੈ ਕਿ ਇਹ ਕੋਈ ਇੱਥੇ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਚਾਰ ਵਾਰੀ ਇੱਥੇ ਚੋਰੀ ਹੋ ਚੁੱਕੀ ਹੈ। ਇਸ ਬਾਬਤ ਪ੍ਰਸ਼ਾਸਨ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਚੋਰਾਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।